ਚਲੋ ਬਾਈ, ਕੱਲੇ ਕੱਲੇ ਖਾਈ ਜਾਂਦੇ ਆ। ਆ ਖਾਧੀ ਕੋਣੀ ਸਵਾਹ ਖਾ ਕੇ ਇੱਧਰ ਆ ਕੇ ਮੈਂ ਤਾਂ ਨਹੀਂ ਖਾਧੀ।
ਖਾਧੀ ਆ, ਖਾਧੀ ਹੈਗੀ।
ਦੋਸਤੋ, ਸਤਿ ਸ੍ਰੀ ਅਕਾਲ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਆਪਾਂ ਸ਼ਹਿਰ ਚੱਲੇ ਆ। ਇੱਕ ਤਾਂ ਆਪਾਂ ਦਵਾਈ ਲਿਆਉਣੀ ਸੀ ਤੇ ਇੱਕ ਆਪਾਂ ਘਰ ਦਾ ਥੋੜਾ ਜਿਹਾ ਸੌਦਾ ਪੱਤਾ ਲਿਆਉਣਾ ਸੀਗਾ। ਤੇ ਆਪਣੇ ਨਾਲ ਇੱਕ ਮੁੰਡਾ ਚੱਲਿਆ ਮੋਬਾਈਲਾਂ ਵਾਲਾ ਤੇ ਨਾਲ ਏਕਮ ਚੱਲਿਆ। ਦੇਖਦੇ ਆ ਕੀ ਮਾਹੌਲ ਆ ਫਰੀਦਕੋਟ ਦਾ। ਗੱਡੀ ਕਰ ਲਈ ਆਪਾਂ ਸਟਾਰਟ, ਸਾਫ ਸੂਫ ਕਰ ਲਈ ਆ, ਪੂਰੀ ਵਧੀਆ ਬਣਾ ਲਈ ਆ, ਕਲੀਨ ਕਰ ਲਈ ਆ। ਤੇ ਬਸ ਆਪਾਂ ਹੁਣ ਏਕਮ ਗਿਆ ਦੁਕਾਨ ਤੇ, ਉਹਨੂੰ ਉਡੀਕਦੇ ਆ। ਜਦੋਂ ਉਹ ਆ ਗਿਆ ਆਪਾਂ ਤੁਰ ਪੈਣਾ। ਆਉਂਦਾ ਆਪਣੇ ਨਾਲ ਚੱਲਿਆ, ਆਵੇ ਆ ਗਿਆ। ਆ ਬੰਦਾ ਭਾਈ ਆ, ਆਵੇ ਭਾਈ ਆ ਚੱਲਿਆ ਨਾਲ।
ਕੀ ਬਣਾਈ ਜਾਣਾ, ਵਲੌਗ ਬਣਾਈ ਜਾਣਾ?
ਹੋਰ। ਆ ਵੀ ਮਿੱਤਰੋ, ਆਪਾਂ ਪਾ ਲਈ ਆ ਪੱਕੇ ਵਾਲੇ ਰਾਹ। ਠੀਕ ਆ, ਸੜਕ ਬਣੀ ਆ ਨਵੀਂ ਤੇ ਜਾਂਦੀ ਆ ਤਰਦੀ ਗੱਡੀ। ਤੇ ਇੱਧਰ ਨਾਲ ਬੈਠਾ ਦੋ ਚੋਬਰ, ਨਵੇਂ ਜਿਹੇ ਹਾਨ ਦੇ ਮੁੰਡੇ। ਐ ਆ ਵੇਖ ਚੋਬਰ ਪੂਰਾ ਮੱਛਰ ਆ ਚੋਬਰਾ। ਇੱਕ ਉਹ ਮਗਰ ਬੈਠਾ ਗਿਆਨੀ ਹੱਸੀ ਜਾਂਦਾ। ਵੇਖੋ ਹੱਸਦਾ, ਵੇਖੋ ਚੋਬਰ ਮਗਰਲਾ ਪੂਰਾ ਹੀ ਚੋਬਰ ਭੈੜਾ। ਆ ਪੱਟੀਆਂ ਪੁੱਟੀਆਂ ਜਿਹੀਆਂ ਲਾ ਗਿਆ ਸੜਕਾਂ ਤੇ।
ਗਾਇਸ, ਚੈਨਲ ਸਬਸਕ੍ਰਾਈਬ ਕਰ ਦਿਓ।
ਹੈਂ ਭਾਈ, ਆਪਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ YouTube ਤੇ, ਠੀਕ ਹੈ ਨਾ? ਭਰਾ ਬਣ ਕੇ ਮਿੰਟਾਂ ਵਿੱਚ ਦੀ ਮਿਲੀਅਨ ਪਹੁੰਚਾ ਦਿਓ ਆਪਾਂ ਨੂੰ। ਹਾਂ, ਆ ਬੰਦਾ ਕਿਹੜਾ ਜਾਂਦਾ ਇੱਕ, ਆ ਦੇਖੋ। ਓਏ, ਕੀ ਗੱਲ ਆ, ਪਾਸੇ ਨਹੀਂ ਕਰਦਾ? ਆਹ ਵੇਖੋ, ਹੈਂ, ਸੀਸਾ ਥੱਲੇ ਕਰੀ ਇੱਧਰ। ਓਏ, ਕਿੱਧਰ ਚੱਲਿਆ ਓਏ? ਕਿੱਧਰ ਚੱਲਿਆ? ਕਿੱਧਰ ਚੱਲਿਆ? ਕਿੱਥੇ ਚੱਲਿਆ? ਆ ਚੱਲੀਏ ਗੱਡੀ ਤੇ। ਉਹ ਇੱਥੇ ਲਾ ਦੇ ਕਿਤੇ ਮੋਟਰਸਾਈਕਲ। ਆ ਵੀ ਮਿੱਤਰੋ, ਅੱਜ ਏਕਮ 500 ਰੁਪਿਆ ਲੈ ਕੇ ਆਇਆ ਘਰੋਂ। ਕਹਿੰਦਾ ਅੱਜ ਮੈਂ ਪੀਜ਼ਾ ਪੂਜੇ ਖਵਾਉਣੇ ਆ ਤੁਹਾਨੂੰ ਕਹਿੰਦਾ। ਤੇ ਕਿੱਧਰ ਗਿਆ ਓਏ? ਪੈ ਗਿਆ ਥੱਲੇ। ਇੱਧਰ ਵੇਖ।
ਹਾਂ।
ਤਾਂ ਮੂੰਹ ਚੁੱਕ, ਕਿੰਨੇ ਦਾ ਆ? 500?
500।
ਹਾਂ, ਤੇ ਪੀਜ਼ੇ ਖਵਾਉਂਗਾ ਨਾ? ਹਾਂ, ਪੀਜ਼ੇ ਪੂਜੇ ਖਵਾਊਗਾ, ਲੱਗ ਜੂ ਪਤਾ ਅੱਜ ਜੇ ਖਵਾਉਂਦਾ ਕਿ ਨਹੀਂ ਖਵਾਉਂਦਾ। ਪੱਕਾ ਖਵਾਉਂਗਾ? ਮੈਂ ਉੱਥੇ ਤਾਰਿਆ ਹੋਣਾ ਫਿਰ।
ਮੈਂ ਸਿੱਧੀ ਗੱਲ, ਮੈਂ ਪੱਕਾ ਤਾਰ ਦੇਣਾ ਉੱਥੇ ਜੇ ਨਾ ਖਵਾਇਆ ਤਾਂ। ਕਹਾਂ ਵੀ ਉੱਥੇ ਤਾਰ ਕੇ ਆਪੇ ਟੈਂਪੂ ਤੇ ਜਾਂ ਬੱਸ ਤੇ ਆ ਜੀ।
ਸਹੀ ਆ, ਸਹੀ ਆ।
ਹਾਂ ਹਾਂ,
ਨਹੀਂ, ਬੱਸ ਤੇ ਆਊਗਾ। 500 ਹੈਗਾ ਇਹਦੇ ਕੋਲੇ, ਆਪੇ 20 ਰੁਪਏ ਲੱਗਣੇ ਆ।
ਨਹੀਂ ਤਾਂ 500 ਰੁਪਇਆ ਸਾਨੂੰ ਫੜਾ ਦੇ ਕੇ ਡਿੱਗ ਪਿਆ ਮੁੜ ਕੇ ਕਹਦੀ ਹੈ, ਸਾਨੂੰ ਫੜਾ ਦੇ ਮੁੜ ਕੇ ਕਹੀ ਡਿੱਗ ਪਿਆ ਮੈਂ ਇੱਥੇ 500 ਰੁਪਇਆ। ਹੈ ਕੀ
ਇਹ ਛਤਰੋਲ ਬੋਲਾ ਕਿਹਦੇ ਹੋਊਗਾ? ਫਿਰ ਇਹਦੇ ਹੀ ਹੋਊਗਾ ਘਰੋਂ।
ਆਹ ਵੇਖੋ ਬਾਈ, ਜਾਵਣਾ ਤੋੜੀ ਜਾਂਦੇ ਚੋਬਰ, ਆਵੇ ਪੌੜੀਆਂ ਲਾਈ ਬੈਠੇ। ਜਾਵਣਾ ਮਹਿੰਗੀਆਂ ਬਹੁਤ ਆ ਯਾਰ ਕਹਿੰਦੇ ਨਾ।
ਉਹ
ਆ ਵੀ ਮਿੱਤਰੋ ਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਚੌਂਕ, ਚਹਿਲਾਂ ਵਾਲਾ ਚੌਂਕ ਹੈ, ਚਹਿਲਾਂ ਵਾਲਾ ਪੁਲ ਵੀ ਕਹਿੰਦੇ ਆ। ਇਹ ਆ ਜੀ ਪੰਜਾਬ ਕੀ ਨਾਰ ਨਹਾਰ, ਪੰਜਾਬ ਕਾ ਨਹਿਰਾ।
ਪੰਜਾਬ ਕਾ ਨਹਿਰਾ, ਮੁੜ ਮੁੜ ਯਾਦ ਸਤਾਵੇ ਪੰਜਾਬ ਕਾ ਨਹਿਰਾ।
ਇਹ ਆ ਪੰਜਾਬ ਕਾ ਨਹਿਰਾ ਆ ਗਏ ਆਪਾਂ, ਫਰੀਦਕੋਟ ਕਾ ਨਹਿਰਾ ਆ ਗਏ ਆਪਾਂ।
ਨਹਿਰ ਵੀ ਦਿਖਾ ਦੇ ਤਾਂ ਉੱਠ ਕੇ।
ਨਹਿਰ ਦੀਂਦੀ ਨਹੀਂ ਆ ਵੀ ਮਿੱਤਰੋ, ਜਾਮ ਬੜਾ ਤਗੜਾ ਲੱਗਿਆ ਪਿਆ ਆ। ਨਹਿਰਾਂ ਤੋਂ ਥੋੜੀ ਵਾਟ ਹੀ ਆਏ ਆ। ਤੇ ਆਹ ਦੇਖ ਲਓ ਇੱਥੋਂ ਤੱਕ ਲੱਗਾ ਪਿਆ ਜਾਮ ਆ ਕੋਠੀਆਂ ਤੱਕ। ਪਤਾ ਨਹੀਂ ਵੀ ਕਿੰਨਾ ਕੁ ਕੰਮ ਖਰਾਬ ਹੀ ਲੱਗਦਾ ਯਾਰ, ਮੈਨੂੰ ਲੱਗਦਾ ਮੁੜਨਾ ਨਾ ਪੈ ਜੇ। ਆਏ ਉਹਦਾ ਫੜਕ ਤਾਂ ਖੁੱਲ ਗਿਆ, ਉਹੀ ਜਾਮ ਵਾਲਾ ਹਨਾ।
ਹਾਂ, ਹੁਣੇ ਖੁੱਲ ਲੈਣਾ ਫਾਟਕ ਹਾਂ।
ਲੈ ਵੀ ਮਿੱਤਰੋ, ਆ ਬੰਦੇ ਦਾ ਆਪਾਂ 100 ਦਾ ਤੇਲ ਦਿੱਤਾ ਬਚਾ, ਠੀਕ ਆ। ਤੇ ਅੱਜ ਇਹ ਕਹਿੰਦਾ ਮੈਂ ਪਾਰਟੀ ਕਰੂੰਗਾ 100 ਦੀ, ਤੁਹਾਨੂੰ ਮੈਂ ਪੀਜੇ ਖਵਾਊਂਗਾ 200 ਦੇ, ਨਾਲੇ ਕੋਕ ਦੀਆਂ ਬੋਤਲਾਂ ਲੈ ਕੇ ਦੇਊਂਗਾ ਦੋ।
ਅੱਛਾ,
ਹੈਂ, 100 ਚ ਇੰਨਾ ਕੁਛ ਖਵਾਊਗਾ ਇਹ। ਤੇ ਹੁਣ ਵੇਖਦੇ ਆ ਕੀ ਖਵਾਉਂਦਾ। ਭਰਾਵਾ ਹੱਥ ਨਾ ਰੱਖ ਮੂੰਹ ਤੇ, ਹੁਣ ਤੇਰੀ ਪਛਾਣ ਤਾਂ ਆ ਗਈ ਆ, ਹੁਣ ਪਤਾ ਲੱਗ ਜੂਗਾ। ਮੈਂ ਵੀਡੀਓ ਐਂ ਪਾ ਦੇਣੀ ਆ, ਜੇ ਨਾ ਕੋ ਖਵਾਇਆ ਨਾ ਤੇ ਆਪਦਾ ਹਿਸਾਬ ਲਾ ਲਈ। ਤੇ ਉਧਰੋਂ ਏਕਮ ਕਹਿੰਦਾ ਮੈਂ ਖਵਾਊਂਗਾ, ਮੈਂ ਵੀ 500 ਰੁਪਇਆ ਲੈ ਕੇ ਆਇਆ। ਅੱਜ ਤਾਂ ਨਜ਼ਾਰੇ, ਅੱਜ ਤਾਂ ਇੱਕ ਮੌਸਮ ਠੰਡਾ ਤੇ ਇੱਕ ਨਜ਼ਾਰੇ। ਅੱਜ ਖਾਵਾਂਗੇ ਬਰਗਰ ਬੁਰਗਰ ਖਾਵਾਂਗੇ, ਪੀਜੇ ਖਾਵਾਂਗੇ। ਇੱਕ ਬੰਦਾ ਬਰਗਰ ਖਵਾਊਗਾ, ਇੱਕ ਪੀਜੇ ਖਵਾਊਗਾ, ਠੰਡੇ ਪਿਆਊਗਾ ਇਹ। ਤੇ ਲੱਗ ਜੂ ਪਤਾ, ਅੱਜ ਤਾਂ ਨਜ਼ਾਰੇ ਆ ਜਾਣਗੇ। ਠੰਡਾ ਹੈ ਆ ਤਾਂ ਗੱਡੀ ਲਿਆਂਦੀ ਦਾ ਸਵਾਦ ਆ ਜੂਗਾ ਹਨਾ।
ਲਾਲ ਨਾ ਸੱਟ ਦੀ ਸਟੀਅਰਿੰਗ ਤੇ ਹੁਣ।
ਨਹੀਂ, ਲਾਲ ਨਹੀਂ ਦੇਖਦਾ ਆਪਾਂ, ਖਵਾਉਣ ਵਾਲਾ ਬਣ ਤੂੰ, ਠੀਕ ਆ ਨਾ। ਬੜਾ ਜਾਮ ਲੱਗਿਆ ਪਿਆ ਬਈ। ਇਹ ਆ ਜੀ ਫਿਰ ਫਰੀਦਕੋਟ ਕਾ ਫਾੜਕਾ, ਫਾੜਕਾ ਫਰੀਦਕੋਟ ਕਾ ਚਾਰਾਂ ਵਾਲਾ ਫਾੜਕਾ। यहाँ पे जाम बहुत तगड़ा लगता है।
ਪੰਜਾਬੀ ਬੋਲਗਾ, ਪੰਜਾਬੀਆਂ ਨੇ ਵੇਖਣਾ ਵਲੌਗ ਆਪਣਾ ਇਹ, ਭਈਆਂ ਨੇ ਨਹੀਂ ਵੇਖਣਾ।
ਨਹੀਂ ਇੱਥੇ ਕੀ ਪਤਾ ਮੈਂ ਆਪਣੀ ਵੀਡੀਓ ਚੱਲ ਜੇ ਇਹਦੇ ਨਾਲ।
ਅੱਛਾ,
ਲੈ ਵੀ ਦੋਸਤੋ, ਆਪਾਂ ਆ ਗਿਆ ਫਰੀਦਕੋਟ ਦੇ ਵਿੱਚ ਸੇਠੀ ਡੇਅਰੀ ਕੋਲੇ। ਉਧਰੋਂ ਧੁੱਪ ਵੀ ਆ ਗਈ ਆ।
ਧੂਪ ਆ ਗਈ ਹੈ ਪੰਜਾਬ ਮੇ ਧੂਪ। ਧੁੱਪ ਵੀ ਪੂਰੀ ਕਰੜੀ ਲਾਤੀ ਆ। ਵੀ ਦੋਸਤੋ, ਹੁਣ ਆਪਾਂ ਆ ਗਏ ਸ਼ਹਿਰ, ਗੁਰੂ ਘਰ ਖਾਲਸਾ ਦੀਵਾਨ ਸਾਹਿਬ ਕੋਲੇ। ਹੁਣ ਇੱਥੋਂ ਆਪਾਂ ਪੈਦਲ ਪਧਾਰਾਂਗੇ। ਹੁਣ ਆਪਾਂ ਤੁਰ ਕੇ ਹੈਂ, ਹੁਣ ਇਹਨਾਂ ਨੂੰ ਗੱਡੀ 'ਚ ਬਹੁਤ ਘੁਮਾ ਲਿਆ, ਹੁਣ ਇਹਨਾਂ ਨੂੰ ਤੁਰ ਕੇ ਘੁਮਾਉਣਾ।
ਗਾਇਸ, ਗੱਡੀ ਅਸੀਂ ਲਾ ਆਏ ਆ ਉੱਥੇ ਪਾਰਕਿੰਗ ਦੇ ਵਿੱਚ ਤੇ ਪਰਚੀ ਅਸੀਂ ਉਹਨਾਂ ਤੋਂ ਲਈ ਨਹੀਂ।
ਗੱਡੀ ਅੱਜ ਕਹਿੰਦੇ ਪੀਜ਼ੇ ਬਰਗਰ ਖਵਾਉਣੇ ਆ। ਲੈ ਵੀ ਦੋਸਤੋ, ਆਹ ਦਰਵਾਜ਼ਾ ਬਹੁਤ ਕਿੰਨੇ ਸੌ ਸਾਲ ਪੁਰਾਣਾ ਇਹ?
ਇਹ ਹੈਗਾ 1900 ਭਗਤ ਸਿੰਘ ਵੇਲੇ ਦਾ।
ਹਾਂ, ਇਹ ਕਸਾਈਆਂ ਵਾਲਾ ਦਰਵਾਜ਼ਾ ਵੱਜਦਾ, ਬਹੁਤ ਪੁਰਾਣਾ।
ਤਾਂ ਦਿਖਾ, ਤਾਂ ਦਿਖਾ ਦੇ।
ਆਹ ਵੇ ਦਿਖਾਈ ਜਾਂਦਾ।
ਹਾਂਜੀ ਗਾਇਸ, ਆਹ ਦਰਵਾਜ਼ਾ ਦੇਖੋ। ਇਹ ਦਰਵਾਜ਼ਾ ਤੁਹਾਨੂੰ ਗੋਰੇ ਦੇ ਵਲੌਗ ਦੇ ਵਿੱਚ ਹੀ ਦੇਖਣ ਨੂੰ ਮਿਲਣਾ, ਹੋਰ ਕਿਤੇ ਨਹੀਂ ਮਿਲਣਾ।
ਹਾਂ।
ਇਹ ਦਰਵਾਜ਼ਾ ਸਿਰਫ ਗੋਰਾ ਹੀ ਦਿਖਾ ਸਕਦਾ ਤੁਹਾਨੂੰ, ਹੋਰ ਬਹੁਤ ਕੁਝ ਗੋਰਾ ਦਿਖਾਊਗਾ ਜਿਹੜਾ ਜਿਹੜਾ ਕਾ ਤੁਸੀਂ ਨਹੀਂ ਵੇਖਿਆ।
ਹਾਂ।
ਬਾਕੀ ਹੁਣ ਇਹ ਕਮਲ ਲਈ ਕੈਮਰਾ ਕਰੋ।
ਆਹ ਮੰਡੀ ਆ।
ਆਪਾਂ ਇੱਥੇ ਲੈ ਵੀ ਗਏ।
ਕਿਹੜੀ ਮੰਡੀ ਵੱਜਦੀ ਇਹ?
ਦਾਣਾ ਮੰਡੀ।
ਪੁਰਾਣੀ ਮੰਡੀ ਆ ਇਹ, ਪੁਰਾਣੀ ਮੰਡੀ। ਉਹ ਦਰਵਾਜ਼ਾ ਪਿੱਛੇ ਵੇਖੋ ਕਿੱਡਾ ਸੋਹਣਾ।
ਬਾਕੀ ਗਾਇਸ ਤੁਸੀਂ ਜਾਣਦੇ ਹੋਵੋਗੇ ਜਗ੍ਹਾ ਨੂੰ,
ਆਹ ਸਾਰੀਆਂ ਬਿਲਡਿੰਗ, ਆਹ ਬਿਲਡਿੰਗਾਂ ਸਾਰੀਆਂ ਪੁਰਾਣੀਆਂ ਦੇਖੋ।
ਬਿਲਡਿੰਗਾਂ ਨੇ ਖੰਡਰ ਆ।
ਹਾਂ, ਕੀ ਆ ਬਈ
ਕੁਛ ਨਹੀਂ ਲਾਗੀ
ਦੱਸ। ਆ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸੁਨਿਆਰਿਆਂ ਵਾਲੀ ਗਲੀ।
ਸੁਨਿਆਰਿਆਂ ਵਾਲੀ ਗਲੀ।
ਸੁਨਿਆਰੇ ਸੁਨਿਆਰੇ, ਸੋਨਾ ਹੀ ਸੋਨਾ, ਜਿੰਨਾ ਮਰਜ਼ੀ ਖਰੀਦੋ ਇੱਥੋਂ।
ਕੰਨ ਨੱਕ ਬੰਨੇ ਜਾਂਦੇ ਹਨ ਇੱਥੇ, ਕੰਨ ਨੱਕ।
ਹਾਂ, ਕੀ ਬੰਨਿਆ ਜਾਂਦਾ? ਹਾਂ, ਸਾਰਾ ਕੁਛ ਹੀ ਬੰਨਿਆ ਜਾਂਦਾ ਹੈ। ਤੇ ਆਪਾਂ ਇੱਥੋਂ ਦਵਾਈ ਲੈਣੀ ਆ।
ਮੈਂ ਮੂੰਹ 'ਚ ਵਾੜ ਦੇ ਕੈਮਰਾ।
ਉਹ ਆ ਗਿਆ ਡਾਕਟਰ ਜਿਹਦੇ ਤੋਂ ਆਪਾਂ ਦਵਾਈ ਲੈਣੀ ਆ।
ਜੋਗੀ ਵੀ ਆਏ ਗੋਰਿਆ, ਅਸੀਂ ਉਹਨਾਂ ਨੂੰ ਦਵਾਈ ਲੈਣੀ।
ਬਜਾਜ ਡੈਂਟਲ ਕਲੀਨਿਕ, ਆਪਾਂ ਇੱਥੇ ਢੂਈ ਦੀ ਦਵਾਈ ਲੈਣੀ ਆ। ਉਹ ਬਈ ਕੱਲੇ ਕੱਲੇ ਖਾਈ ਜਾਂਦੇ ਆ। ਆ ਖਾਧੀ ਗੋਣੀ ਸਵਾ ਖਾ ਕੇ ਇੱਧਰ ਆ ਕੇ ਮੈਂ ਤਾਂ ਨਹੀਂ ਖਾਧੀ। ਮੈਂ ਆਹ ਵੇਖੋ ਮੂੰਹ ਭਰਿਆ।
ਖਾਧੀ ਆ, ਖਾਧੀ ਆ ਵੀ।
ਮੈਂ ਡਾਕਟਰ ਦੇ ਬੈਠਾ ਰਹਿ ਗਿਆ ਤੇ ਕੱਲੇ ਕੱਲੇ ਖਾ ਗਏ।
ਤੈਨੂੰ ਵੀ ਖਵਾ ਦਿੰਦੇ ਆ, ਕਿਉਂ ਨਹੀਂ ਸੁੱਤੇ ਜਾਂਦਾ।
ਨਹੀਂ, ਮੈਂ ਤਾਂ ਨਹੀਂ ਖਾਣੀ। ਚਲੋ ਯਾਰ, ਆਪਾਂ ਪਹਿਲਾਂ ਦੂਜਾ ਸਮਾਨ ਲਈਏ। ਖਾ ਕੇ ਓਏ, ਖਾ ਕੇ ਤੇ ਹੁਣ ਕਹਿੰਦਾ ਮੈਂ ਖਾਧੀ ਨਹੀਂ। ਬਾਈ ਆਹ ਵੇਖ ਲਓ, ਆਹ ਬੇਕਰੀ ਤੇ ਬਹਿ ਕੇ ਇਹਨਾਂ ਨੇ ਖਾਧਾ ਤੇ ਮੈਂ ਇੱਧਰ ਸਾਹਮਣੇ ਡਾਕਟਰ ਦੇ ਬੈਠਾ ਸੀ ਤੇ ਮੈਨੂੰ ਆਵਾਜ਼ ਨਹੀਂ ਮਾਰੀ ਇਹਨਾਂ ਪਤੰਦਰਾਂ ਨੇ ਵੀ ਆਇਆ ਤੂੰ ਵੀ ਖਾ ਲਾ, ਤੇ ਮੈਨੂੰ ਆਵਾਜ਼ ਨਹੀਂ ਮਾਰੀ।
ਉਹਨੂੰ ਕਹਿੰਦੇ ਖਾਲਾ ਖਾਲਾ, ਤੂੰ ਵੀ ਖਾਣਾ।
ਤੇ ਮੈਂ ਸਾਹਮਣੇ ਬੈਠਾ ਸੀ ਡਾਕਟਰ ਦੀ ਦੁਕਾਨ, ਡਾਕਟਰ ਦੇ, ਤੇ ਖਾ ਪੀ ਕੇ ਤੇ ਹੁਣ ਵੇਖ ਲਓ ਮੈਂ ਫੋਨ ਲਾਈ ਆਵਾਂ, ਮੈਂ ਕਿਹਾ ਪਤਾ ਨਹੀਂ ਕਿੱਧਰ ਗਏ। ਕਰ ਲਓ ਸਾਫ ਸੂਫ ਮੂੰਹ ਟੀ-ਸ਼ਰਟਾਂ ਨਾਲ।
ਦੋਸਤੋ, ਆਪਾਂ ਹੁਣ ਸੌਦਾ ਪੱਤਾ ਲੈਣ ਚੱਲੇ ਆ। ਡਾਕਟਰ ਦੇ ਥੋੜੀ ਜਿਹੀ ਭੀੜ ਸੀਗੀ, ਟਾਈਮ ਲੱਗਦਾ ਸੀ ਤੇ ਡਾਕਟਰ ਆਇਆ ਨਹੀਂ ਸੀਗਾ, ਅਸੀਂ ਆਖਿਆ ਚਲੋ ਸੌਦਾ ਪੱਤਾ ਲੈ ਆਈਏ।
ਡਾਕਟਰ ਆਇਆ ਵੀ ਨਹੀਂ ਗਾ ਇਹ। ਤੇ ਅਸੀਂ ਕੋਈ ਨਾ ਕੁਝ ਖਾ ਵੀ ਆਏ ਸਾਰੇ।
ਤੇ ਆਹ ਭੁੱਖੜ ਕੁਛ ਨਾ ਕੁਛ ਖਾਇਆ, ਮੈਂ ਰਹਿ ਗਿਆ। ਇੱਧਰ ਵੇਖੋ, ਥੱਲੇ ਨਾ ਜਾਵੜੇ ਗੱਡੀ। ਤੇ ਇਹ ਬੰਦੇ ਤਾਂ ਦੋਵੇਂ ਹੈਗੇ ਖਰਾਬ ਹੀ ਆ ਇਹ। ਚਲੋ ਕੋਈ ਨਾ ਭਾਈ, ਇਹਨਾਂ ਦੀ ਮਰਜ਼ੀ, ਨਹੀਂ ਖਵਾਇਆ ਤਾਂ ਇਹਨਾਂ ਦੀ ਮਰਜ਼ੀ ਹੈ।
ਬਾਈ, ਅਸੀਂ ਇਹਨੂੰ ਕਿਹਾ ਸੀ ਖਾ ਲਾ, ਇਹਨੇ ਆਪ ਹੀ ਨਹੀਂ ਖਾਧਾ। ਕਿਹਾ ਸੀ ਨਾ ਇੱਕ ਵਾਰ
ਕਹਿਣਾ ਸੀ
ਆਪਾਂ ਦੋ ਵਾਰੀ ਕਿਹਾ।
ਦੁਕਾਨ ਵਾਲੇ ਕੋਲ ਲੈ ਚੱਲਦੇ ਤੈਨੂੰ, ਅਸੀਂ ਕਿਹਾ ਸੀਗਾ।
ਪਹਿਲਾਂ ਤੁਸੀਂ ਮੈਨੂੰ ਛੱਡ ਤਾ, ਮੁੜ ਕੇ ਮੈਂ ਕਿਉਂ ਖਾਵਾਂ?
ਤੇ ਹੁਣ ਤੈਨੂੰ ਡਾਕਟਰ ਦੇ ਕੋਲੋਂ ਚੱਕ ਲਿਆਉਂਦੇ।
ਤੂੰ ਕਹਿੰਦਾ ਭਾਈ ਆ ਜਾ, ਟਾਈਮ ਲੱਗਦਾ ਤੇ ਆ ਜਾ, ਕੋਈ ਖਾਣਾ ਪੀਣਾ ਤਾਂ।
ਯਾਰ ਤੈਨੂੰ ਬਾਅਦ ਪੁੱਛਿਆ ਨਹੀਂ, ਹੁਣ ਖਵਾ ਦਿੰਨੇ ਆ ਜਿਹੜਾ ਕੋ ਖਾਣਾ ਤੂੰ।
ਬਾਅਦ ਚ ਪੁੱਛੇ ਦਾ ਕੀ ਫਾਇਦਾ। ਹੁਣ ਤਾਂ ਭਰਾਵਾ ਮੈਂ ਸੌਦਾ ਲੈ ਲੈਣਾ ਤੇ ਤੁਹਾਨੂੰ ਉਤਾਰੂੰਗਾ ਤੇ ਆਪਦਾ ਆਪੇ ਬੱਸ ਤੇ ਆਇਓ, ਟੈਂਪੂ ਤੇ ਆਇਓ, ਤੇ ਮੈਂ ਤਾਂ ਚੱਲਿਆ ਘਰੇ।
ਅਸੀਂ ਸੌਦਾ ਨਹੀਂ ਰਖਾਉਣਾ ਤੇਰੇ ਨਾਲ।
ਤੂੰ ਨਾ ਰਖਾਈ, ਉਹ ਆਪੇ ਰਖਾ ਦੇਣਗੇ ਦੁਕਾਨ ਵਾਲੇ ਜਿਨ੍ਹਾਂ ਨੇ ਪੈਸੇ ਲੈਣੇ, ਠੀਕ ਹੈ ਨਾ?
ਅਸੀਂ ਉਹਨਾਂ ਨੂੰ ਕਹਿ ਦੇਣਾ ਨਾ ਰੱਖਿਓ, ਜਾਣਦੇ ਹੋ।
ਆਹ ਵੇਖਾ ਭੈਣ ਮਦੀ ਆ। ਦੋਸਤੋ, ਆਪਾਂ ਆ ਗਏ ਦੁਕਾਨ ਤੇ ਸੌਦੇ ਵਾਲੀ ਤੇ ਢੁੱਡੀ ਵਾਲੇ ਵੱਜਦੇ ਆ ਇਹ। ਤੇ ਹੁਣ ਆਪਾਂ ਉਤਰਦੇ ਆ ਇੱਥੇ, ਸੌਦਾ ਲੈਣਾ, ਸੌਦਾ ਲੈ ਕੇ ਰੱਖਦੇ ਆ ਵਿੱਚ, ਦੋ ਕੁ ਚੀਜ਼ਾਂ ਲੈਣੀਆਂ। ਲੈ ਵੀ ਦੋਸਤੋ, ਸੌਦਾ ਲੈ ਆਪਾਂ, ਹੁਣ ਆਪਾਂ ਚੱਲਦੇ ਆ। ਉਹ ਕਿਤਾਬ ਜੀ ਲੈਣ ਗਏ, ਉਹਨਾਂ ਨੂੰ ਬਹਾਉਣੇ ਆ ਉੱਥੋਂ। ਲੈ ਵੀ ਦੋਸਤੋ, ਆਪਾਂ ਇੱਧਰ ਆ ਗਏ ਆ ਕਿਲੇ ਦੀ ਬੈਕ ਸਾਈਡ ਆ। ਰਸ਼ ਬਹੁਤ ਆ, ਗੱਡੀ ਮਸਾਂ ਮਸਾਂ ਗੱਡੀ ਲਿਆਂਦੀ ਆ ਲਾਈ, ਤੇ ਹੁਣ ਆਪਾਂ ਨੂੰ ਗੱਡੀ ਲਾਉਣ ਨੂੰ ਮੈਨੂੰ ਲੱਗਦਾ ਥਾਂ ਨਹੀਂ ਮਿਲਣਾ।
ਭੀੜ ਭੜੱਕਾ ਬਹੁਤ ਆ ਤੇ ਗੱਡੀ ਅਸੀਂ ਮਸਾਂ ਲੈ ਕੇ ਆਏ ਆ।
ਕਿੱਥੇ ਲਾਵਾਂਗੇ ਯਾਰ,
ਬੈਗ ਉਧਰ ਵੇਖ।
ਕੰਮ ਹੀ ਖਰਾਬ ਹੋ ਗਿਆ, ਰਸ਼ ਬਾਹਲਾ।
ਗਾਇਸ, ਰਸ਼ ਵੇਖੋ ਕਿੰਨਾ, ਟਰੈਕ ਵੇਖੋ ਕਿੰਨਾ। ਤਾਂ ਹਾਂਜੀ ਗਾਇਸ, ਸੌਦਾ ਪੱਤਾ ਆਪਾਂ ਲੈ ਲਿਆ ਸਾਰਾ ਤੇ ਗੋਰਾ ਕਰ ਰਿਹਾ ਡਰਾਈਵਿੰਗ ਤੇ ਏਕਮ ਬੈਠਾ ਪਿਛਲੀ ਸੀਟ ਤੇ, ਬਾਕੀ ਏਕਮ ਵਲੌਗ ਦੇ ਵਿੱਚ ਆਉਣਾ ਨਹੀਂ ਚਾਹੁੰਦਾ। ਤੇ ਹੁਣ ਆਪਾਂ ਚੱਲੇ ਆ ਪਿੰਡ ਨੂੰ ਤੇ ਬਾਕੀ ਰੁਕਾਂਗੇ ਕੁਝ ਖਾਣ ਲਈ, ਕੁਲਚੇ ਵਗੈਰਾ ਜਾਂ ਕੋਈ ਪੀਜ਼ਾ ਪੂਜਾ ਖਾਵਾਂਗੇ। ਇਹ ਬੰਦੇ ਨੇ ਦਿੱਤਾ ਜਵਾਬ, ਕਹਿੰਦਾ ਪੀਜ਼ਾ ਨਹੀਂ ਖਵਾਉਣਾ, ਹਨਾ ਗੋਰੇ?
ਹਾਂ
ਤੇ ਫਿਰ ਆਪਾਂ ਜਾਵਾਂਗੇ ਪੰਜਾਬ ਕਾ ਨਹਿਰਾਂ ਮੇ, ਠੀਕ ਹੈ? ਠੀਕ ਹੈ ਗਾਇਸ, ਮਿਲਦੇ ਆ ਤੁਹਾਨੂੰ ਅੱਗੇ ਕੁਲਚਿਆਂ ਵਾਲੇ ਕੋਲੇ ਜਾ ਕੇ। ਤੇ ਬਾਕੀ ਵਲੌਗ ਦੇ ਐਂਡ ਤੱਕ ਬਣੇ ਰਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਲਾਈਕ।
ਦੋਸਤੋ, ਆ ਗਿਆ ਲਾਲੇ ਤੋਂ ਕੁਲਚੇ ਖਾਣ। ਲੈ ਵੀ ਮਿੱਤਰੋ, ਆਪਾਂ ਖਾ ਲਏ ਕੁਲਚੇ ਤੇ ਹੁਣ ਆਪਾਂ ਚੱਲਦੇ ਆਂ ਰਾਏ ਰੱਜ। ਰਾਹ ਚੋਂ ਪੀਵਾਂਗੇ ਜੂਸ ਜਾਸ, ਚਾਹੇ ਆਈਸਕ੍ਰੀਮ ਖਾਵਾਂਗੇ ਮਾੜੀ ਮੋਟੀ।
ਕੁਲਚੇ ਵੀ ਦੱਸ ਦੇ ਲਾਲੇ ਪਤਰਾਏ ਤੋਂ ਖਾਦੇ ਆ।
ਲਾਲੇ ਤੋਂ ਕੁਲਚੇ ਲਏ ਆ, ਖਾ।
ਲਾਏ ਪਤਰਾਏ ਲਾ ਭਰਾਵਾ ਨਾਲ ਪਿੱਛੇ। ਲਾਲਾ ਲਾਏ ਪਤਰਾਏ ਪੂਰਾ ਨਾਂ ਲੈ ਉਹਦਾ।
ਮਗਰ ਵੇਖ ਲਾਲਾ ਲਾਜਪਤ ਰਾਏ ਇਹਨਾਂ ਨਾ ਬਣ ਜੇ ਆਪਣਾ ਵਿੱਚ ਵੱਜੇ।
ਚੱਲ ਚੱਲ ਚੱਲ।
ਆਹ ਲਾਲੇ ਦੀ ਰੇਹੜੀ ਆ। ਆ ਵੀ ਮਿੱਤਰੋ, ਏਕਮ ਗਿਆ ਆਈਸਕ੍ਰੀਮ ਲੈਣ।
ਕਦੇ ਮੂੰਹ ਮੱਚਣ ਲੱਗ ਗਿਆ ਕੁਲਚੇ ਨਾਲ, ਆਈਸਕ੍ਰੀਮ ਖਾਣੀ ਆ।
ਤੇਰਾ ਹੀ ਮੱਚਦਾ, ਸਾਡਾ ਤਾਂ ਕੋਈ ਨਹੀਂ ਮੱਚਦਾ।
ਆਹ ਵੇਖੋ,
ਸਾਡਾ ਤਾਂ ਨਹੀਂ, ਤੇਰਾ ਹੀ ਮੱਚਦਾ ਭਰਾਵਾ।
ਆਪਾਂ ਇੱਥੋਂ ਖਾਂਦੇ ਆ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਕੋਲੋਂ।
ਜੇ ਤੁਸੀਂ ਵੀ ਖਾਣੇ ਤਾਂ ਇੱਥੇ ਆ ਸਕਦੇ ਆ।
ਆ ਸਕਦੇ ਆ ਖਾਣੇ, ਪਰ ਪੈਸੇ ਆਪਦੇ ਲਾਉਣੇ ਪੈਣੇ ਆ ਤੁਹਾਨੂੰ।
ਸਹੀ ਗੱਲ ਆ, ਪੈਸੇ ਆਪਦੇ ਲਾਓ ਤੇ ਖਾਓ ਆ ਕੇ।
ਤੁਹਾਨੂੰ ਲੋਕੇਸ਼ਨ ਦੱਸਤੀ ਹੈ।
ਹਾਂ ਤੇ ਇਹ ਤਾਂ
ਲੈ ਵੀ ਆਈਸਕ੍ਰੀਮਾਂ ਲੈਣੀਆਂ ਆ, ਮੁੰਡੇ ਨੂੰ ਹੱਥੂ ਆ ਗਿਆ। ਆਹ ਦੇਖੋ ਭਰਾਵਾ, ਹੌਲੀ ਖਾ ਲਾ। ਜੇ ਫਰੀ ਦੀ ਚੀਜ਼ ਆਏ ਤਾਂ ਨਹੀਂ ਵੀ ਭੈਣ ਹੜੱਪੇ ਹੀ ਭਰਨੇ ਆ, ਹੌਲੀ ਖਾ ਲਾ। ਇੱਕ ਆ ਬੈਠਾ ਮਗਰ, ਇਹ ਇਹ ਇੰਜਨ ਤਗੜਾ ਜਿਹਾ ਮਰਜੀ ਪਾਈ ਆ ਢਿੱਡ 'ਚ।
ਓਏ ਬੋਲਣ ਲੱਗਾ ਸੀ।
ਆਹ ਵੇਖ ਲਓ, ਆਨੇ ਬਾਹਰ ਆ ਗਏ ਚੋਬਰ ਦੇ। ਭਰਾਵਾ ਇੱਧਰ ਕੋਈ ਨਾ ਆਨੀ ਉਹ ਕਰ ਲਾ। ਆ ਚੈਰੀ ਨਾ ਵਿੱਚ ਡਿੱਗ ਪਏ ਤੇਰੀ, ਫੋਨ ਤੇ ਚੈਰੀ ਡੇਗਤੀ।
ਨਾ ਕਰਦੀ।
ਆਹ ਵੇਖੋ।